ਸਾਲ ਹੋ ਗਈ ਆ ਪਾਣੀ ਨੂੰ। ਜਦ ਜਿੰਨੀ ਵਾਰੀ ਵੀ ਜਾਂਦੇ ਆ ਪੰਚਾਇਤ ਕੋਲ, ਕਹਿ ਦਿੰਦੀ ਸਾਡੇ ਕੋਲ ਤਾਂ ਹੈ ਨਹੀਂ ਕੁਛ। ਸਾਰੇ ਪਿੰਡ ਦਾ ਪਾਣੀ ਆ ਰਿਹਾ, ਸਾਰੇ ਦਰਖਤ, ਕੋਠਾ ਸਾਡਾ ਪਾਣੀ, ਮੋਟਰ ਦਾ ਪਾਣੀ ਪੀਣ ਯੋਗ ਨਹੀਂ ਹੈਗਾ ਜਮਾਂ ਵੀ। ਸਾਰੇ ਦਰਖਤ ਸੁਕਾ ਤੇ, ਕੋਠਾ ਡਿੱਗਣ ਵਾਲਾ ਹੋਇਆ ਪਿਆ, ਫਸਲ ਨਹੀਂ ਹੋਈ ਹੈਗੀ, ਲੱਖ ਸਵਾ ਲੱਖ ਰੁਪਏ ਦਾ ਨੁਕਸਾਨ ਹੋ ਰਿਹਾ। ਪੰਜ ਵਿੱਘੇ ਥਾਂ ਹੈ ਜੀ, ਕਿਸੇ ਨੇ ਹੱਲ ਨਹੀਂ ਕਰਿਆ ਹੈਗਾ ਜੀ। ਸਭ ਕਾ ਪਾਣੀ ਕਢਾਉਣ ਨੂੰ ਜਗ੍ਹਾ ਵੀ ਦਿੱਤੀ ਆਪਦੀ ਜ਼ਮੀਨ 'ਚ, ਸਾਰਾ ਪਹਿਲਾਂ ਪਾਣੀ ਵੀ ਕਢਾਇਆ ਜੀ। ਇਹਦੇ 'ਚ ਪਾਣੀ ਆਉਂਦਾ, ਦੂਆ ਤੇਜ਼ਾਬ ਵਾਲਾ ਪਾਣੀ ਹੈ ਜੀ ਸਾਰਾ।
ਪ੍ਰੋਬਲਮ ਆ ਰਹੀਆਂ ਨੇ।
ਫਸਲ ਨਹੀਂ ਹੋ ਰਹੀ, ਦਰਖਤ ਸਾਰੇ ਸੁੱਕ ਗਏ। ਆ ਦੇਖ ਲਓ, ਤੁਹਾਡੇ ਲਵੇ ਸਾਰਾ ਹੀਲਾ, ਕੀ ਬੁਰਾ ਹਾਲ ਹੋਇਆ ਪਿਆ।
ਕੋਈ ਵਿੱਚ ਵੀ
ਸਾਰਾ ਖਰਾਬ ਹੋ ਗਿਆ ਜੀ, ਸਾਡੇ ਘਰਾਂ ਦਾ ਪਾਣੀ ਵੀ ਖਰਾਬ ਹੋ ਗਿਆ, ਲਵੇ ਲਵੇ ਘਰਾਂ ਦਾ ਸਾਰਿਆਂ ਦਾ ਜੀ। ਉਹ ਮੋਟਰ ਦਾ ਪਾਣੀ ਪੀ ਕੇ ਚਲਾ ਕੇ ਦੇਖ ਲਓ ਜੀ। ਅਸੀਂ ਦੇਵਮਾਨ ਕੋਲੇ ਗਏ ਸੀ, ਉਹਨਾਂ ਨੇ ਵੀਡੀਓ ਨੂੰ ਭੇਜਤੀ ਗਾਂ, ਵੀਡੀਓ ਹਜੇ ਸਹੀ ਆਇਆ ਨਹੀਂ ਹੈਗਾ ਜੀ।
ਕਿੰਨੇ ਦਿਨ ਹੋ ਗਏ?
ਹੋ ਗਈ ਪੰਦਰਾਂ ਦਿਨ, ਪੰਦਰਾਂ ਵੀਹ ਦਿਨ, ਮਹੀਨਾ ਹੋ ਗਿਆ ਹੋਊਗਾ ਜੀ। ਮੰਗ ਕਰਦੇ ਵੀ ਸਾਨੂੰ ਮੁਆਵਜ਼ਾ ਮੁਆਵਜ਼ਾ ਮਿਲੇ ਵੀ ਨਾਲੇ ਸਾਡਾ ਹੱਲ ਹੋਵੇ ਜੀ।
ਦਿਨ
ਦਸ ਸਾਲਾਂ ਦਾ ਸਾਡਾ ਡੇਢ ਲੱਖ ਰੁਪਏ ਦੀ ਫਸਲ ਖਰਾਬ ਹੁੰਦੀ ਹੈ ਜੀ ਸਾਲ 'ਚ।
ਦੇਖੋ, ਸਾਡੀ ਪ- ਪੰਜ ਵਿੱਘੇ ਥਾਂ ਜੀ, ਇਹ ਪੰਦਰਾਂ ਸਾਲ ਹੋ ਗਏ ਜੀ, ਇੱਥੇ ਨਾ ਕੋਈ ਵ- ਮਤਲਬ ਫਸਲ ਨਹੀਂ ਹੋ ਰਹੀ ਜੀ। ਇਹ ਸਾਰਾ ਟੋਬੇ ਦਾ ਗੰਦਾ ਪਾਣੀ ਇਹਦੇ ਵਿੱਚ ਗਿਰਦਾ ਜੀ। ਅਸੀਂ ਦੇਖੋ ਜੀ ਤਿੰਨ ਗੇਲ ਪੰਚਾਇਤ ਬਣ ਗਏ, ਅਸੀਂ ਸਭ ਨੂੰ ਕਿਹਾ ਵੀ ਹੈਗਾ ਜੀ। ਚਲੋ ਬਸ ਅਗਲੇ ਦੀ ਮਰਜ਼ੀ ਆ ਜਿਵੇਂ ਵੀ। ਅਸੀਂ ਤਾਂ ਹੁਣ ਦੇਖੋ ਬੇਬਸੀ ਹੋ ਗਈ, ਅਸੀਂ ਤਾਂ ਬਹੁਤ ਗਿਲ ਪੈਸੇ ਵੀ ਲਾਤੇ ਜੀ ਇਹਦੇ, ਬਸ ਹੁਣ ਸਾਡੀ ਬੇਬਸੀ ਹੋਈ ਪਈ ਆ ਜੀ। ਵੀ ਹੁਣ ਸਾਡਾ ਇਹਦਾ ਖੰਦਕ, ਚੱਲ ਪੈਸਾ ਬਹੁਤ ਲਾਤਾ ਜੀ, ਹੁਣ ਤਾਂ ਸਾਡੇ ਗਰੀਬ ਮਾਰ ਹੋਈ ਪਈ ਹੈ ਜੀ ਸਾਡੀ, ਇਹ ਬਹੁਤ ਔਖਾ ਹੋਇਆ ਪਿਆ ਜੀ ਸਾਨੂੰ ਹੁਣ।
ਪੰਜ ਵਾਰੀ ਕਾ ਖੰਡਕ ਲਵਾਤੀ।
ਹੁਣ ਸਾਡੀ ਕੋਈ ਨਹੀਂ ਸੁਣਦਾ ਜੀ। ਦੇਖੋ ਵੀਡੀਓ ਸਾਹਿਬ ਨੂੰ ਵੀ ਦਿਆਈ ਜੀ, ਵੀ ਸਾਡਾ ਜੇ ਕੋਈ ਜਨੋਂ ਦੀ ਮਸਲਾ ਹੱਲ ਹੋਇਆ ਨਹੀਂ ਜੀ।
ਵੀਡੀਓ ਸਾਹਿਬ
ਸਾਡਾ ਇਹ ਹੱਥ ਬੰਨ੍ਹ ਕੇ ਹੀ ਬੇਨਤੀ ਹੈ ਜੀ, ਸਾਡਾ ਜ਼ਰੂਰ ਮਸਲਾ ਹੱਲ ਕਰੋ ਜੀ। ਨਾ ਨਾ ਬਹੁਤ ਜ਼ਿਆਦਾ ਗੰਦਾ ਪਾਣੀ ਹੋ ਗਿਆ ਜੀ ਸਾਰਾ, ਮੋਟਰਾਂ ਦਾ ਕੀ ਲਵੇ ਲਵੇ ਘਰਾਂ ਦਾ ਵੀ ਗੰਦਾ ਪਾਣੀ ਹੋ ਗਿਆ ਜੀ, ਸਾਡਾ ਪੀਣ ਯੋਗ ਰਿਹਾ ਨਹੀਂ, ਬਿਮਾਰੀ ਫੈਲ ਰਹੀ ਹੈ ਜੀ। ਕਰੀਏ ਕੀ ਹੁਣ? ਵੀ ਸਾਡਾ ਤਾਂ ਵੀ ਇਹ ਮਸਲਾ ਜ਼ਰੂਰ ਸਾਡਾ ਹੱਲ ਕਰੋ ਜੀ।
ਸਾਡੀ ਇਹੀ ਮੰਗ ਹੈ ਜੀ ਪ੍ਰਸ਼ਾਸਨ ਵੱਲੋਂ ਵੀ ਕੋਈ ਹੱਲ ਕੀਤਾ ਜਾਵੇ ਜੀ। ਉਧਰ ਤੁਹਾਨੂੰ ਦਿਖਾਵਾਂ, ਸਾਡਾ ਕੋਟ ਪੰਜ ਵਾਰ ਡਿੱਗਾ ਜੀ ਪਾਣੀ ਦੇ ਕਾਰਨ ਜੀ। ਵੀ ਕੱਲ੍ਹ ਜੇ ਬਾਰਿਸ਼ ਹੁੰਦੀ ਹੈ ਤਾਂ ਇਹਨਾਂ ਦੀ ਅੱਗੇ ਫਸਲ ਵੀ ਨੁਕਸਾਨ ਹੋਣੀ ਆ। ਪੰਦਰਾਂ ਵੀਹ ਲੱਖ 'ਚ ਪਹਿਲਾਂ ਹੋ ਚੁੱਕੇ ਨੇ ਜੀ, ਤੇ ਪਾਣੀ ਸਾਡਾ ਦੂ ਪੀਣ ਯੋਗ ਹੈਗਾ ਨਹੀਂ ਜੀ। ਸਰਪੰਚ ਸਾਹਿਬ ਨੂੰ ਕਿਹਾ, ਉਹ ਕਹਿੰਦੇ ਜੋ ਮਰਜ਼ੀ ਕਰ ਲਓ, ਸਾਡੇ ਹੱਥ ਖੜੇ ਨੇ, ਅਸੀਂ ਕੁਝ ਨਹੀਂ ਕਰ ਸਕਦੇ ਜੀ ਕਹਿੰਦੇ।
ਇਹ ਕਿੰਨਾ ਕਿੰਨੇ ਸਮੇਂ ਤੋਂ ਇਹ ਨੁਕਸਾਨ ਤੁਹਾਡਾ?
ਇਹਨਾਂ ਨੂੰ ਅੱਠ ਨੌਂ ਸਾਲ ਹੋ ਗਏ ਸਰ। ਆ ਤੁਸੀਂ ਮੌਕਾ ਦੇਖ ਲਓ, ਸਾਹਮਣੇ ਦਰਖਤ ਦੇਖ ਲਓ, ਟੋਬੇ ਦੇ ਵਿੱਚ ਪਾਣੀ, ਸਾਰਾ ਪਾਣੀ ਇੱਥੇ ਆ ਰਿਹਾ ਜੀ।
ਸਾਰੇ ਦਰਖਤ ਸੁੱਕ ਗਏ।
ਇੱਧਰ ਤੁਸੀਂ ਬੈਕ ਸਾਈਡ ਦੇਖੋ, ਸਾਰਾ ਪਾਣੀ ਕਣਕ 'ਚ ਆ ਰਿਹਾ ਜੀ ਇੱਧਰ ਸਾਈਡ 'ਚ।
ਉਰੇ ਫਲਦਾਰ ਬੂਟੇ ਦੇ ਸਾਰੇ ਸੁੱਕ ਗਏ ਜੀ।
ਸਾਰੇ ਉਹ ਸੁੱਕ ਗਏ ਜੀ। ਸਾਡੀ ਤਾਂ ਪ੍ਰਸ਼ਾਸਨ ਤੋਂ ਇਹ ਮੰਗ ਆ ਜੀ, ਇਸ ਦਾ ਹੱਲ ਕੀਤਾ ਜਾਵੇ ਜੀ, ਪਾਣੀ ਦੇ ਕਿਤੇ ਰੋਕਥਾਮ ਹੋ ਕੀਤਾ ਜਾਵੇ ਤਾਂ ਕਿ ਇਸ ਆਪਣਾ ਜਲ ਜੀਵਨ ਬਚਾ ਸਕੀਏ ਜੀ।
ਅਸੀਂ ਖੜਦੇ ਹਾਂ।
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਇਹ ਪਾਣੀ ਦਾ ਹੱਲ ਹੋਣਾ ਚਾਹੀਦਾ ਜੀ। ਸਾਡੇ ਘਰ ਦੇ ਪਾਣੀ ਨੇ ਜਿਹੜੇ ਸਾਰੇ ਖਰਾਬ ਹੋ ਰਹੇ ਨੇ, ਪੀਣ ਯੋਗ ਪਾਣੀ ਨਹੀਂ, ਜਵਾਕ ਸਾਡੇ ਬਿਮਾਰ ਹੋ ਰਹੇ ਨੇ। ਬਸ ਇਹੀ ਕਹਿੰਦੇ ਆ ਵੀ ਇਹ ਟੋਬੇ ਦਾ ਪਾਣੀ ਦਾ ਹੱਲ ਹੋਣਾ ਚਾਹੀਦਾ। ਕੰਧ ਐ ਵੀਰੇ ਡਿੱਗਣ ਨੂੰ ਤਿਆਰ ਆ, ਕਈ ਵਾਰ ਡਿੱਗੀ ਪਹਿਲਾਂ ਉਹ, ਇਸੇ ਕਾਰਨ ਪਾਣੀ ਸਾਰਾ ਉੱਧਰ ਹੀ ਨਿਕਲ ਜਾਂਦਾ ਟੋਬੇ ਦਾ, ਟੋਬੇ 'ਚ ਤਾਂ ਜਾਂਦਾ ਹੀ ਨਹੀਂ ਹੈਗਾ ਪਾਣੀ।
ਮੇਰੀ ਜੁਆਇਨਿੰਗ ਤਾਂ ਅੱਜ ਹੀ ਹੋਈ ਹੈ।
ਮੈਂ
ਹਾਂ ਹਾਂ।
ਮੇਰੇ ਧਿਆਨ ਵਿੱਚ ਤੁਹਾਡੇ ਰਾਹੀਂ ਆਇਆ ਹੈ। ਇਸ ਬਾਰੇ ਮੈਂ ਪੰਚਾਇਤ ਅਫਸਰ ਤੋਂ ਮੇਰੇ ਤੋਂ ਜਿਹੜੀ ਹੈਗੀ ਆ ਰਿਪੋਰਟ ਲਈ ਆ, ਪਰੰਤੂ ਮੈਂ ਅੱਜ ਹੀ ਜੁਆਇਨ ਕੀਤਾ ਹੈ। ਪੰਚਾਇਤ ਅਫਸਰ ਸਾਹਿਬਾਨ ਨੇ ਮੌਕਾ ਵੇਖਿਆ, ਉਹਨਾਂ ਨੇ ਦੱਸਿਆ ਕਿ ਪਿੰਡ ਦਾ ਜਿਹੜਾ ਹੈਗਾ ਛੱਪੜ ਆ, ਉਹਦੀ ਕਪੈਸਿਟੀ ਘੱਟ ਆ, ਜਾਂ ਤਾਂ ਉਹਨੂੰ ਡੂੰਘਾ ਕਰਵਾ ਦਾਂਗੇ, ਪੰਚਾਇਤ ਨੂੰ ਕਹਿ ਦਿੰਦੇ ਹਾਂ, ਜਾਂ ਇਹਦਾ ਇੱਕ ਹੋਰ ਹੱਲ ਹੋ ਸਕਦਾ, ਇੱਕ ਬਾਹਰ ਛੱਪੜ ਆ ਇਹਦਾ ਜਿਹੜਾ ਹੈਗਾ ਇਹਨੂੰ ਇੰਟਰਕਨੈਕਟਡ ਕਰ ਦਾਂਗੇ, ਬਾਹਰਲੇ ਛੱਪੜ ਵਿੱਚ ਪਾਣੀ ਜਾਂਦਾ ਕਰ ਦਾਂਗੇ। ਜੇ ਬਾਹਰਲੇ ਛੱਪੜ ਦੀ ਪਟਾਈ ਕਰਨੀ ਪਈ ਜਾਂ ਉਹਨੂੰ ਵਧਾਉਣਾ ਪਿਆ ਤਾਂ ਉਹ ਵੀ ਵਧਾ ਦਾਂਗੇ ਜੀ।
ਕਿੰਨੀ ਜ਼ਮੀਨ ਹੈ ਜੀ ਜਿਹ 'ਚ ਇਹ ਪ੍ਰੋਬਲਮ ਆ ਰਹੀ ਹੈ?
ਲਗਭਗ ਮੇਰੇ ਖਿਆਲ ਅਪਰੋਕਸੀਮੇਟ ਇੱਕ ਏਕੜ ਜ਼ਮੀਨ ਹੈਗੀ ਆ। ਉਹ ਪੰਚਾਇਤ ਅਫਸਰ ਸਾਹਿਬਾਨ ਵੀ ਕਹਿ ਰਹੇ ਨੇ ਵੀ ਉੱਥੇ ਪਾਣੀ ਖੜ੍ਹਾ ਹੈ।
ਜਿਵੇਂ ਇਹ ਕਹਿ ਰਹੇ ਨੇ ਵੀ ਸਾਡਾ ਹਰ ਸਾਲ ਨੁਕਸਾਨ ਹੁੰਦਾ ਗਾ ਲੱਖ ਡੇਢ ਲੱਖ ਦਾ, ਕੋਈ ਮਾਲੀ ਮਦਦ ਜਾਂ ਗਿਰਦਾਵਰੀ ਕਰਾ ਕੇ, ਕਿਉਂ ਹੁਣ ਵੀ ਜਿਹੜਾ ਹੈਗਾ ਪਾਣੀ ਖੜ੍ਹਾ ਗਾ ਉੱਥੇ।
ਉਹ ਆਪਾਂ ਸਰਕਾਰ ਨੂੰ ਭੇਜ ਦਾਂਗੇ ਕੇਸ ਇਹਨਾਂ ਦਾ।